ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Investor Panjab ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਉਹ ਚੈਨਲ ਜਿੱਥੇ ਪੰਜਾਬੀ ਭਾਸ਼ਾ ਵਿੱਚ financial education ਦਿੱਤੀ ਜਾਂਦੀ ਹੈ, ਪੈਸੇ ਨੂੰ ਮੈਨੇਜ ਕਰਨਾ ਅਤੇ ਵਧਾਉਣਾ ਸਿਖਾਇਆ ਜਾਂਦਾ ਹੈ, ਜੋ ਕਿ ਸਕੂਲਾਂ ਅਤੇ ਕਾਲਜਾਂ ਵਿੱਚ ਦੱਸਿਆ ਹੀ ਨਹੀਂ ਜਾਂਦਾ। ਤੁਸੀਂ sandeep maheshwari ਅਤੇ Dr vivek bindra ਵਿੱਚ ਹੋਈ ਤੂ ਤੂ ਮੈਂ ਮੈਂ ਬਾਰੇ ਸੁਣਿਆ ਹੀ ਹੋਣਾ, ਜਿਸ ਕਰਕੇ ਸੋਸ਼ਲ ਮੀਡੀਆ ਤੇ ਕਾਫੀ ਰੌਲਾ ਪਿਆ ਹੋਇਆ ਹੈ। ਇਸ ਵੀਡੀਓ ਨੂੰ ਬਣਾਉਣ ਦਾ ਮਕਸਦ ਹੈ ਕਿ ਤੁਸੀਂ ਕਿਸ ਤਰ੍ਹਾਂ ਇਦਾਂ ਦੇ BIG SCAMS ਤੋਂ ਬਚ ਕੇ ਰਹਿਣਾ ਹੈ, ਜਿਸ ਬਾਰੇ sandeep maheshwari ਨੇ ਗੱਲ ਕੀਤੀ ਸੀ, ਕਿਉਂਕਿ ਇਦਾਂ ਦੇ ਸਕੈਮਸ ਇਨਵੈਸਟਿੰਗ ਦੀ ਦੁਨੀਆ ਵਿੱਚ ਜ਼ਿਆਦਾ ਹੁੰਦੇ ਨੇ। ਜਿਨ੍ਹਾਂ ਨੂੰ ਨਹੀਂ ਪਤਾ ਤਾਂ ਦੱਸ ਦਈਏ ਕਿ ਇਹ ਸਾਰਾ ਮਾਮਲਾ ਸੰਦੀਪ ਸਰ ਦੀ ਇੱਕ ਵੀਡੀਓ ਤੋਂ ਸ਼ੁਰੂ ਹੁੰਦਾ ਹੈ, ਜੋ ਉਹਨਾਂ ਨੇ ਆਪਣੇ ਚੈਨਲ ਤੇ ਅਪਲੋਡ ਕੀਤੀ ਸੀ, ਜਿਸ ਦਾ ਨਾਮ ਸੀ big scam exposed, ਜਿਸ ਵਿੱਚ ਦੋ ਤਿੰਨ ਲੜਕਿਆਂ ਦੁਆਰਾ ਇਹ ਕਿਹਾ ਜਾਂਦਾ ਹੈ ਕਿ ਅਸੀਂ 50,000 ਦਾ ਇੱਕ ਕੋਰਸ ਖਰੀਦਿਆ ਸੀ, ਪਰ ਇਸ ਤੋਂ ਸਾਨੂੰ 1 ਰੁਪਏ ਦਾ ਵੀ ਫਾਇਦਾ ਨਹੀਂ ਹੋਇਆ, ਉਲਟਾ ਸਾਡਾ 50,000 ਵੀ ਡੁੱਬ ਗਿਆ। ਇਸ ਦੇ ਨਾਲ ਹੀ ਕੋਰਸ ਵੇਚਣ ਵਾਲੇ ਕਹਿੰਦੇ ਹਨ ਕਿ ਜੇ ਤੁਹਾਨੂੰ ਇਸ ਤੋਂ ਕੋਈ ਫਾਇਦਾ ਨਹੀਂ ਮਿਲਿਆ ਤਾਂ ਤੁਹਾਨੂੰ ਤੁਹਾਡਾ ਪੈਸਾ ਵਾਪਸ ਕਰ ਦਿੱਤਾ ਜਾਵੇਗਾ। ਪਰ ਇਹ ਸਭ ਕਹਿਣ ਦੀਆਂ ਗੱਲਾਂ ਨੇ, ਕਦੇ ਵੀ ਕਿਸੇ ਨੂੰ ਕੋਈ ਪੈਸਾ ਵਾਪਸ ਨਹੀਂ ਮਿਲਿਆ। ਸੈਸ਼ਨ ਵਿੱਚ ਕਿਤੇ ਵੀ sandeep maheshwari ਨੇ Dr vivek bindra ਦਾ ਨਾਮ ਨਹੀਂ ਲਿਆ ਸੀ, ਪਰ ਫਿਰ ਵੀ Dr vivek bindra ਨੇ ਇਸ ਵਿਵਾਦ ਨੂੰ ਆਪਣੇ ਉੱਤੇ ਲੈ ਲਿਆ। ਇਸੇ ਨੂੰ ਕਹਿੰਦੇ ਹਨ ਚੋਰ ਦੀ ਦਾੜ੍ਹੀ ਵਿੱਚ ਤਿਨਕਾ। ਇਸ ਵਿੱਚ ਸਕੈਮ ਇੱਦਾਂ ਹੈ ਕਿ ਕੋਰਸ ਹੈ ਤਾਂ ਬਿਜ਼ਨਸ ਰਿਲੇਟਡ, ਕਿ ਤੁਸੀਂ ਆਪਣਾ ਬਿਜ਼ਨਸ ਕਿਵੇਂ ਗਰੋ ਕਰ ਸਕਦੇ ਹੋ, ਪਰ ਇਸ ਕੋਰਸ ਦੀ ਸੇਲਸ ਘੱਟ ਹੋਣ ਕਰਕੇ ਉਹਨਾਂ ਨੇ ਇਸ ਨੂੰ ਨੈਟਵਰਕ ਮਾਰਕੀਟਿੰਗ ਨਾਲ ਪ੍ਰਮੋਟ ਕੀਤਾ ਹੈ। ਕੋਰਸ ਵੇਚਣ ਵਾਲਾ ਇਹ ਨਹੀਂ ਕਹਿ ਰਿਹਾ ਕਿ ਇਸ ਤੋਂ ਤੁਹਾਨੂੰ ਬਹੁਤ ਫਾਇਦਾ ਹੋਵੇਗਾ, ਸਗੋਂ ਉਸ ਦਾ ਕਹਿਣਾ ਹੈ ਕਿ ਤੁਸੀਂ ਇਸ ਕੋਰਸ ਨੂੰ ਖਰੀਦੋ ਅਤੇ ਅੱਗੇ ਵੇਚ ਦਿਓ। ਅਸਲ ਵਿੱਚ ਇਸ ਨੂੰ MLM ਕਹਿੰਦੇ ਹਨ, ਯਾਨੀ ਨੈਟਵਰਕ ਮਾਰਕੀਟਿੰਗ, ਜਿਸ ਵਿੱਚ ਤੁਸੀਂ ਅੱਗੇ ਦੀ ਅੱਗੇ ਆਪਣੇ ਨਾਲ ਬੰਦੇ ਜੋੜਨੇ ਹੁੰਦੇ ਹਨ। ਇਸ ਵਿੱਚ ਸਾਫ਼ ਦਿਖ ਰਿਹਾ ਹੈ ਕਿ ਸਭ ਤੋਂ ਜ਼ਿਆਦਾ ਫਾਇਦਾ ਤਾਂ ਕੋਰਸ ਬਣਾਉਣ ਵਾਲੇ ਨੂੰ ਹੈ। ਜਿਨ੍ਹਾਂ ਸਟੂਡੈਂਟਸ ਨੇ ਕੋਰਸ ਖਰੀਦਿਆ ਸੀ, ਉਹਨਾਂ ਨੂੰ ਇਸ ਵਿੱਚ ਕੋਈ ਵੈਲਿਊ ਨਹੀਂ ਦਿਖੀ। ਕੋਈ ਵੀ ਇਸ ਨੂੰ ਇਸ ਲਈ ਨਹੀਂ ਖਰੀਦ ਰਿਹਾ ਕਿ ਇਸ ਤੋਂ ਕੁਝ ਸਿੱਖਣ ਨੂੰ ਮਿਲੇਗਾ, ਬਲਕਿ ਇਸ ਲਈ ਖਰੀਦ ਰਹੇ ਹਨ ਕਿ ਇਸ ਨੂੰ ਅੱਗੇ ਵੇਚ ਕੇ ਪ੍ਰੋਫਿਟ ਕਮਾ ਲਵਾਂਗੇ। ਇਹੀ ਹੈ ਸਕੈਮ। ਅਸਲ ਵਿੱਚ ਅਜਿਹੇ ਕੋਰਸਸ ਨੂੰ ਖਰੀਦਣ ਵਾਲੇ ਸਟੂਡੈਂਟਸ ਅਨਇੰਪਲੋਇਡ ਜਾਂ ਪ੍ਰਾਈਵੇਟ ਜੌਬ EMPLOYEES ਹੁੰਦੇ ਹਨ, ਜੋ ਫਾਈਨੈਂਸ਼ੀਅਲ ਸਟੇਬਿਲਿਟੀ ਚਾਹੁੰਦੇ ਹਨ। ਅਜਿਹੇ ਲੋਕਾਂ ਨੂੰ ਵੱਡੇ ਵੱਡੇ ਸੁਪਨੇ ਦਿਖਾਏ ਜਾਂਦੇ ਹਨ ਕਿ ਕੋਰਸ ਖਰੀਦਣ ਤੋਂ ਬਾਅਦ ਤੁਹਾਡੀ ਜ਼ਿੰਦਗੀ ਬਦਲ ਜਾਵੇਗੀ, 2 ਮਹੀਨੇ ਬਾਅਦ ਤੁਹਾਡੇ ਕੋਲ BMW ਅਤੇ ਮਸਟੈਂਗ ਆ ਜਾਵੇਗੀ ਅਤੇ ਤੁਸੀਂ ਮੈਨੇਜਰ ਲੈਵਲ ਦੀ ਪੋਜੀਸ਼ਨ ਤੇ ਪਹੁੰਚ ਜਾਵੋਗੇ। ਵੈਸੇ ਜੇ ਦੇਖਿਆ ਜਾਵੇ ਤਾਂ ਇਹ ਕੋਈ ਨਵਾਂ ਸਕੈਮ ਨਹੀਂ ਹੈ, ਇਹ ਬਹੁਤ ਸਾਲਾਂ ਤੋਂ ਚੱਲ ਰਿਹਾ ਹੈ ਅਤੇ ਮੈਨੂੰ ਯਕੀਨ ਹੈ ਕਿ ਤੁਹਾਨੂੰ ਵੀ ਨੈਟਵਰਕ ਮਾਰਕੀਟਿੰਗ ਕੰਪਨੀਆਂ ਵੱਲੋਂ ਕਦੇ ਨਾ ਕਦੇ ਫੋਨ ਕਾਲ ਜ਼ਰੂਰ ਆਏ ਹੋਣੇ, ਕਿਉਂਕਿ ਮੇਰੇ ਨਾਲ ਇੱਦਾਂ ਹੋ ਚੁੱਕਾ ਹੈ। ਮੈਂ ਕੰਪਨੀ ਦਾ ਨਾਮ ਨਹੀਂ ਲਵਾਂਗਾ, ਪਰ ਉਹ ਨੈਟਵਰਕ ਮਾਰਕੀਟਿੰਗ ਕੰਪਨੀ ਹੀ ਸੀ। ਇਸ ਸਕੈਮ ਬਾਰੇ ਗੱਲ ਕੀਤੀ ਜਾਵੇ ਤਾਂ ਇਸ ਬਾਰੇ ਅਸੀਂ ਆਪਣੇ ਇੱਕ ਦੋਸਤ ਨੂੰ ਪੁੱਛਿਆ ਸੀ, ਜਿਸ ਨੇ ਇਹ ਕੋਰਸ ਖਰੀਦਿਆ ਹੋਇਆ ਸੀ। ਉਸ ਨੇ ਦੱਸਿਆ ਕਿ ਇਸ ਵਿੱਚ ਬਿਜ਼ਨਸ ਬਾਰੇ ਤਾਂ ਨਹੀਂ, ਪਰ ਇਸ ਕੋਰਸ ਨੂੰ ਦੂਜਿਆਂ ਨੂੰ ਕਿਵੇਂ ਵੇਚਣਾ ਹੈ, ਇਸ ਬਾਰੇ ਦੱਸਿਆ ਗਿਆ ਹੈ। ਮਤਲਬ ਤੁਹਾਡਾ ਤਾਂ ਉੱਲੂ ਬਣ ਹੀ ਚੁੱਕਾ ਹੈ, ਪਰ ਤੁਸੀਂ ਦੂਜਿਆਂ ਨੂੰ ਕਿਵੇਂ ਉੱਲੂ ਬਣਾਉਣਾ ਹੈ, ਇਹ ਸਿਖਾਇਆ ਜਾ ਰਿਹਾ ਹੈ। ਦੇਖਣ ਵਾਲੀ ਗੱਲ ਇਹ ਹੈ ਕਿ ਇਹ ਸਕੈਮ ਕੋਈ ਇੱਕ ਬੰਦਾ ਜਾਂ ਇੱਕ ਕੰਪਨੀ ਨਹੀਂ ਕਰ ਰਹੀ, ਸਗੋਂ ਇਹ ਬਹੁਤ ਹੀ ਵੱਡੇ ਪੈਮਾਨੇ ਤੇ ਦੁਨੀਆ ਭਰ ਵਿੱਚ ਬਹੁਤ ਸਾਰੇ ਲੋਕਾਂ ਦੁਆਰਾ ਕੀਤਾ ਜਾ ਰਿਹਾ ਹੈ। ਹੈਰਾਨੀ ਵਾਲੀ ਗੱਲ ਇਹ ਹੈ ਕਿ ਇਹ ਸਕੈਮ ਲੀਗਲੀ ਤੌਰ ਤੇ ਚਲਾਇਆ ਜਾਂਦਾ ਹੈ, ਕਿਉਂਕਿ ਦੇਸ਼ ਦੇ ਕਾਨੂੰਨ ਵਿੱਚ ਲਿਖਿਆ ਹੈ ਕਿ ਜੇ ਤੁਸੀਂ ਕਿਸੇ ਤੋਂ ਪੈਸੇ ਲੈ ਰਹੇ ਹੋ ਤਾਂ ਇਸ ਦੇ ਬਦਲੇ ਤੁਹਾਨੂੰ ਕੋਈ ਸਰਵਿਸ ਜਾਂ ਪ੍ਰੋਡਕਟ ਦੇਣਾ ਪਵੇਗਾ। ਇਸ ਲਈ ਇਹਨਾਂ ਲੋਕਾਂ ਵੱਲੋਂ ਫਾਲਤੂ ਕੋਰਸ ਵੇਚ-ਵੇਚ ਕੇ ਆਮ ਜਨਤਾ ਤੋਂ ਪੈਸੇ ਠੱਗੇ ਜਾ ਰਹੇ ਹਨ। ਇਹ ਇੱਕ ਤਰ੍ਹਾਂ ਦਾ ਇੰਡੀਅਨ ਲਾਅ ਸਿਸਟਮ ਵਿੱਚ ਲੂਪ ਹੋਲ ਹੈ, ਜਿਸ ਦਾ ਫਾਇਦਾ ਵੱਡੇ ਵੱਡੇ ਲੋਕ ਲੈ ਰਹੇ ਹਨ। ਦੇਸ਼ ਵਿੱਚ ਬਹੁਤ ਸਾਰੇ ਸਟੂਡੈਂਟਸ ਅਤੇ ਜੌਬ EMPLOYEES Dr vivek bindra ਦੇ ਇਸ ਸਕੈਮ ਤੋਂ ਬਹੁਤ ਪਰੇਸ਼ਾਨ ਹਨ।
ਸਟੂਡੈਂਟਸ ਨੂੰ ਅਤੇ ਘੱਟ ਕਮਾਈ ਕਰਨ ਵਾਲਿਆਂ ਨੂੰ ਬੇਵਕੂਫ ਬਣਾਇਆ ਜਾ ਰਿਹਾ ਹੈ। ਕੋਰਸ ਲੈਣ ਵਾਲੇ ਦਾ ਤਾਂ ਪਤਾ ਨਹੀਂ, ਪਰ ਡਾਕਟਰ ਵਿਵੇਕ ਬਿੰਦਰਾ ਬਹੁਤ ਅਮੀਰ ਹੋ ਗਏ ਹਨ। ਇਹ 500 ਕਰੋੜ ਦਾ ਸਕੈਮ ਹੈ, ਕੋਈ ਛੋਟੀ ਮੋਟੀ ਗੱਲ ਨਹੀਂ। ਇਸ ਤੋਂ ਇਲਾਵਾ ਡਾਕਟਰ ਵਿਵੇਕ ਬਿੰਦਰਾ ਦੀ ਸੋਚ ਜਾਤ ਪਾਤ ਨੂੰ ਲੈ ਕੇ ਕਿੰਨੀ ਗਲਤ ਹੈ, ਇਸ ਦਾ ਪਤਾ ਲੱਲਨ ਟੌਪ ਚੈਨਲ ਤੇ ਹੋਈ ਉਹਨਾਂ ਦੀ ਇੰਟਰਵਿਊ ਤੋਂ ਪਤਾ ਲੱਗਦਾ ਹੈ। ਸੋਸ਼ਲ ਮੀਡੀਆ ਤੇ ਇਸ ਇੰਟਰਵਿਊ ਦੀ 30 ਸੈਕਿੰਡ ਦੀ ਕਲਿੱਪ ਵਾਇਰਲ ਹੋ ਰਹੀ ਹੈ, ਜਿਸ ਵਿੱਚ ਉਸਨੇ ਬਿਆਨ ਦਿੱਤਾ ਹੈ ਕਿ ਸ਼ੂਦਰ ਦਾ ਕੰਮ ਸਿਰਫ ਬ੍ਰਾਹਮਣ, ਖੱਤਰੀ ਅਤੇ ਵੈਸ਼ ਵਰਗ ਦੀ ਮਦਦ ਕਰਨਾ ਹੈ। ਉਹ ਕਹਿੰਦੇ ਹਨ ਕਿ ਸ਼ੂਦਰ ਨੂੰ ਲੀਡਰ ਨਾ ਬਣਾਓ, ਨਹੀਂ ਤਾਂ ਉਹ ਦਿੱਕਤ ਕਰੇਗਾ। ਇਹ ਤਾਂ ਸਿੱਧਾ ਸਿੱਧਾ ਸਮਾਜ ਵਿੱਚ ਵੰਡ ਪਾਉਣ ਵਾਲਾ ਬਿਆਨ ਹੈ, ਜਿਸ ਦਾ ਵਿਰੋਧ ਸਟੂਡੈਂਟਸ ਅਤੇ ਲਾਇਰਸ ਦੁਆਰਾ ਕੀਤਾ ਜਾ ਰਿਹਾ ਹੈ। ਤੁਹਾਡਾ ਇਸ ਤੇ ਕੀ ਵਿਚਾਰ ਹੈ, ਤੁਸੀਂ ਕਮੈਂਟ ਬਾਕਸ ਵਿੱਚ ਦੱਸ ਸਕਦੇ ਹੋ। ਕੀ ਤੁਹਾਨੂੰ ਲੱਗਦਾ ਹੈ ਕਿ ਇਹ ਸਕੈਮ ਹੈ ਜਾਂ ਨਹੀਂ? ਇਸ ਤੋਂ ਇਲਾਵਾ ਡਾਕਟਰ ਵਿਵੇਕ ਬਿੰਦਰਾ ਦੇ ਖਿਲਾਫ ਵਿਆਹ ਦੇ ਅਗਲੇ ਦਿਨ ਹੀ ਆਪਣੀ ਪਤਨੀ ਨਾਲ ਕੀਤੀ ਕੁੱਟਮਾਰ ਸੰਬੰਧਿਤ ਉਸ ਦੇ ਸਾਲੇ ਵੱਲੋਂ ਇੱਕ FIR ਵੀ ਦਰਜ ਕੀਤੀ ਗਈ ਹੈ, ਜਿਸ ਕਾਰਨ ਉਸ ਦੀ ਪਤਨੀ ਨੂੰ ਕਾਫੀ ਸੱਟਾਂ ਲੱਗੀਆਂ ਹਨ। ਹੁਣ ਸਵਾਲ ਇਹ ਹੈ ਕਿ ਅਜਿਹੇ ਸਕੈਮਸ ਤੋਂ ਅਸੀਂ ਕਿਵੇਂ ਸਾਵਧਾਨ ਰਹਿ ਸਕਦੇ ਹਾਂ? ਸਭ ਤੋਂ ਪਹਿਲਾਂ ਇਹ ਗੱਲ ਯਾਦ ਰੱਖੋ ਕਿ ਸਫਲਤਾ ਪ੍ਰਾਪਤ ਕਰਨ ਲਈ ਜ਼ਿੰਦਗੀ ਵਿੱਚ ਕਦੇ ਵੀ ਇੰਨੇ ਵੱਡੇ ਸ਼ਾਰਟਕਟ ਨਹੀਂ ਹੁੰਦੇ। ਜੇਕਰ ਤੁਸੀਂ ਅਮੀਰ ਹੋਣਾ ਚਾਹੁੰਦੇ ਹੋ ਅਤੇ ਪੈਸੇ ਕਮਾਉਣਾ ਚਾਹੁੰਦੇ ਹੋ, ਤਾਂ ਤੁਹਾਡੇ ਅੰਦਰ ਕੁਝ ਸਕਿੱਲਸ ਹੋਣੀਆਂ ਚਾਹੀਦੀਆਂ ਹਨ ਜੋ ਲੋਕਾਂ ਨੂੰ ਵੈਲਿਊ ਦੇ ਸਕਣ। ਤੁਹਾਡੇ ਕੋਲ ਸਪੈਸ਼ਲ ਨੌਲੇਜ ਹੋਣੀ ਚਾਹੀਦੀ ਹੈ ਜਿਸ ਤੋਂ ਸਭ ਨੂੰ ਫਾਇਦਾ ਹੋਵੇ। ਤੁਹਾਨੂੰ ਸੋਸ਼ਲ ਮੀਡੀਆ ਤੇ, ਖਾਸ ਕਰਕੇ ਟੈਲੀਗ੍ਰਾਮ ਤੇ ਅਜਿਹੇ ਹਜ਼ਾਰਾਂ ਕੋਰਸਸ ਮਿਲ ਜਾਣਗੇ ਜੋ ਤੁਹਾਨੂੰ ਟ੍ਰੇਡਿੰਗ ਅਤੇ ਇਨਵੈਸਟਿੰਗ ਰਾਹੀਂ ਅਮੀਰ ਬਣਾਉਣ ਦਾ ਦਾਅਵਾ ਕਰਦੇ ਹਨ। ਅਜਿਹੇ ਮਹਿੰਗੇ ਕੋਰਸਸ ਖਰੀਦਣ ਤੋਂ ਚੰਗਾ ਤੁਸੀਂ ਇਨਵੈਸਟਿੰਗ ਜਾਂ ਟ੍ਰੇਡਿੰਗ ਨਾਲ ਰਿਲੇਟਡ ਕੋਈ ਬੁੱਕ ਪੜ੍ਹ ਸਕਦੇ ਹੋ, ਜਿਸ ਵਿੱਚ ਇਹਨਾਂ ਕੋਰਸਸ ਤੋਂ ਕਿਤੇ ਜ਼ਿਆਦਾ ਵੈਲਿਊਬਲ ਨੌਲੇਜ ਹੁੰਦੀ ਹੈ, ਕਿਉਂਕਿ ਕੋਰਸਸ ਬਣਾਉਣ ਵਾਲੇ ਵੀ ਇਹ ਬੁੱਕਸ ਰੀਡ ਕਰਕੇ ਹੀ ਟ੍ਰੇਡਿੰਗ ਸਿੱਖਦੇ ਹਨ। ਬੁੱਕਸ ਨਾਲੋਂ ਜ਼ਿਆਦਾ ਗਿਆਨ ਕਿਸੇ ਕੋਲ ਨਹੀਂ ਹੈ। ਇਹ ਤਾਂ ਗਿਆਨ ਦਾ ਸਾਗਰ ਹਨ, ਜਿਸ ਵਿੱਚ ਡੁਬਕੀ ਲਗਾ ਕੇ ਹਰ ਕੋਈ ਅਮੀਰ ਬਣ ਸਕਦਾ ਹੈ। ਇਹ ਹਨ ਕੁਝ ਬੁੱਕਸ ਜੋ ਤੁਸੀਂ ਪੜ੍ਹ ਸਕਦੇ ਹੋ: Rich Dad Poor Dad, The Intelligent Investor, The Little Book of Common Sense Investing, One Up on a Wall Street, 1000 Ideas to Make $1000, Think and Grow Rich, The Psychology of Money, Coffee Can Investing, The Warren Buffett Way and Seven Secrets to Investing। ਇਹ ਹੈ ਨੌਲੇਜ ਦਾ ਖਜ਼ਾਨਾ ਜਿਸ ਬਾਰੇ ਤੁਹਾਨੂੰ ਕੋਈ ਨਹੀਂ ਦੱਸਦਾ, ਨਾ ਹੀ ਇਹ ਸੋ ਕਾਲਡ ਕੋਰਸਸ ਨਾਲੋਂ ਮਹਿੰਗੇ ਹਨ। ਵੈਸੇ ਤਾਂ ਜੇ ਕੰਟੈਂਟ ਵੈਲਿਊਬਲ ਹੋਵੇ ਤਾਂ ਕਹਿਣ ਦੀ ਲੋੜ ਨਹੀਂ ਹੁੰਦੀ, ਤੁਸੀਂ ਆਪ ਹੀ ਸਿਆਣੇ ਹੋ, ਪਰ ਫਿਰ ਵੀ ਕਹਿ ਦਿੰਦੇ ਹਾਂ, ਜੇ ਫਾਈਨੈਂਸ਼ੀਅਲ ਨੌਲੇਜ ਲੈਣੀ ਹੈ ਤਾਂ Investor Panjab ਨੂੰ ਹੁਣੇ ਸਬਸਕ੍ਰਾਈਬ ਕਰ ਲਵੋ। ਜੇ ਤੁਸੀਂ ਇਸ ਮੁੱਦੇ ਤੇ ਮੇਰੀ ਸਲਾਹ ਮੰਗਦੇ ਹੋ ਤਾਂ ਮੈਂ sandeep maheshwari ਦੀ ਫੁੱਲ ਸਪੋਰਟ ਕਰਦਾ ਹਾਂ। ਉਹਨਾਂ ਨੇ ਕਦੇ ਵੀ ਕਿਸੇ ਸਟੂਡੈਂਟ ਜਾਂ EMPLOYEE ਕੋਲੋਂ ਪੈਸਾ ਨਹੀਂ ਲਿਆ, ਸਗੋਂ ਉਹ ਆਪਣੇ ਸੈਮੀਨਾਰ ਅਤੇ ਸੈਸ਼ਨਸ ਵੀ ਸਟੂਡੈਂਟਸ ਵਾਸਤੇ ਫ੍ਰੀ ਵਿੱਚ ਕਰਦੇ ਹਨ। ਉਹ ਵੀ ਪੈਸੇ ਕਮਾਉਂਦੇ ਹਨ। ਉਹਨਾਂ ਦੀ ਆਪਣੀ ਇੱਕ ਕੰਪਨੀ ਹੈ imagebazaar.com, ਜਿੱਥੇ ਉਹਨਾਂ ਦੀ ਇੱਕ ਫੋਟੋ 20,000 ਰੁਪਏ ਦੀ ਵਿਕਦੀ ਹੈ, ਪਰ ਉਹ ਪੈਸੇ ਉਹਨਾਂ ਕੋਲੋਂ ਹੀ ਲੈਂਦੇ ਹਨ ਜੋ ਇੰਨੇ ਪੈਸੇ ਦੇਣ ਦੇ ਕਾਬਲ ਹਨ, ਜਿਵੇਂ ਵੱਡੀਆਂ ਵੱਡੀਆਂ ਕੰਪਨੀਆਂ ਅਤੇ ਬਿਜ਼ਨਸਮੈਨ।